ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਰਾਗ ਸੋਰਠਿ ਬਾਣੀ ਭਗਤ ਰਵਦਾਸ ਜੀ ਕੀ ੴ ਸਤਿਗੁਰ ਪ੍ਰਸਾਦ ਜਪ ਹਮ ਹੋਤੇ ਦਬ ਤੂ ਨਾਹੀ ਅਵਤਾਰ ਅਨਲ ਅਗਮ ਜੈਸੇ ਲਹਿਰ ਮੈਂ ਉਦਲ ਜਲ ਕੇਵਲ ਜਲ ਮਾਨੀ ਜਬ ਹਮ ਹੋਤੇ ਤਬ ਤੂੰ ਨਾਹੀ ਅਬ ਤੂੰ ਹੀ ਮੈਂ ਨਾਹੀ ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ ਵਾਦਵੀਂ ਕਿਆ ਕਹੀਐ ਭ੍ਰਮ ਐਸਾ ਜੈਸਾ ਮੰਨਿਆ ਹੋਏ ਨ ਤੈਸਾ ਰਹਾ ਨਰਪਤ ਏਕ ਸਿੰਘਾਸਣ ਸੋਇ ਸੁਪਨੇ ਭਇਆ ਵਿਖਾਰੀ ਅਸ਼ਟਰਾਜ ਬਿਛਰਤ ਦੁਖ ਪਾਇਆ ਸੋਗਤ ਭਈ ਹਮਾਰੀ ਰਾਜ ਭੰਗ ਸਰਬੇ ਇਕਨਿਕ ਸੁਆਮੀ ਸਭ ਘਟ ਭੁਗਵੈ ਸੋਈ ਕਰਵਤਾ ਸ ਹੱਥ ਪੈ ਨੀਰੈ ਸਹਿਜ ਹੋਈ ਸੋਈ ਸਰਬੇ ਇਕਨਿਕ ਹਰ ਦਾਸ ਹਾਥ ਪੈ ਨੀਰ ਸਜੇ ਹੋਈ ਸੁਹਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ